ਇੰਨਾ ਟਾਈਮ ਹੋ ਗਿਆ। ਮੰਮੀ ਉੱਠੋ, ਦਸ ਵੱਜ ਗਏ, ਕਦ ਉੱਠਣਾ ਹੈ? ਕੰਮ ਪਏ ਨੇ ਘਰ ਦੇ ਸਾਰੇ।
ਹਾਂ ਉੱਠ ਗਿਆ, ਬਸ ਮੇਰਾ ਤਾਂ ਸਰੀਰ ਥੋੜਾ ਢਿੱਲਾ ਜਿਹਾ ਹੀ ਹੈ। ਮੈਂ ਤਾਂ ਸਾਰੀ ਰਾਤ ਸੁੱਤੀ ਨਹੀਂ, ਮੈਨੂੰ ਤਾਂ ਨੀਂਦ ਹੀ ਨਹੀਂ ਆਈ।
ਕੀ ਹੋ ਗਿਆ?
ਮਾੜੀ ਜਿਹੀ ਚਾਹ ਬਣਾ ਦੇ ਘੁੱਟ ਕੁ।
ਮੇਰੇ ਤੋਂ ਨਹੀਂ ਬਣਦੀ ਚਾਹ ਚੂ, ਆਪੇ ਬਣਾ ਲਓ।
ਚੱਲ ਕੋਈ ਨਹੀਂ, ਮੈਂ ਬਣਾ ਲੈਂਦੀ ਹਾਂ ਫਿਰ।
ਆਹ ਕੱਪੜੇ ਪਏ ਨੇ, ਆ ਵੀ ਧੋ ਦਿਓ ਨਾਲੇ ਚਾਹ ਪੀ ਕੇ ਫਿਰ।
ਮੈਂ ਕੋਈ ਨਹੀਂ, ਧੋ ਦੂੰਗੀ ਮੈਂ।
ਅਹ ਨਾਲੇ ਉੱਠ ਜਾਓ, ਦਸ ਵੱਜ ਗਏ, ਕੰਮ ਕਰਨਾ ਹੈ, ਕਿੰਨਾ ਪਿਆ ਸਾਰਾ ਕੰਮ ਪਿਆ ਕਰਦਾ।
ਧੋ ਹਾਂ, ਕੋਈ ਨਹੀਂ ਕਰਦੀ, ਮੈਥੋਂ ਕਿੱਥੇ ਕੰਮ ਹੁੰਦੇ ਨੇ।
ਕੌਣ ਕਰੂਗਾ?
ਮੈਂ ਤਾਂ ਸੁੱਖ ਨੂੰ ਲਿਆਈ ਸੀ ਆਪਦੇ, ਮੈਨੂੰ ਕੀ ਪਤਾ ਵੀ ਇਹ ਮੈਨੂੰ ਆਪੇ ਸਭ ਕੁਝ ਕਰਨਾ ਪਊਗਾ।
ਉਹ ਫਿਰ ਚਾਹ ਦੇਖ ਲਓ, ਫੇਰ ਚਾਹ ਪੀਣ ਲੱਗ ਗਏ। ਇਹਨਾਂ ਦੀ ਚਾਹ ਹੀ ਨਹੀਂ ਮੁੱਕਦੀ ਹੈਗੀ ਆ। ਹਾਏ ਰੱਬਾ, ਇੰਨਾ ਦੁੱਧ ਇੰਨਾ ਕੌਣ ਪਾਉਂਦਾ ਚਾਹ 'ਚ? ਫੜਾਓ ਇੱਧਰ, ਤੁਹਾਡੀ ਚਾਹਾਂ ਹੀ ਨਹੀਂ ਮੁੱਕਦੀਆਂ ਹੈਗੀਆਂ। ਕੰਮ ਕੌਣ ਕਰੇਗਾ? ਭਾਂਡੇ ਪਏ ਨੇ ਧੋਣ ਵਾਲੇ ਹਜੇ, ਕੌਣ ਧੋਊ ਉਹ?
ਥੋੜੀ ਜਿਹੀ
ਚਾਹ ਪੀ ਕੇ ਹੁਣ ਫਟਾਫਟ ਭਾਂਡੇ ਧੋ ਦੋ, ਨਾਲੇ ਕੱਪੜੇ ਪਏ ਨੇ, ਨਾਲੇ ਝਾੜੂ ਵੀ ਮਾਰਨਾ ਹੈ ਹਜੇ, ਕਿੰਨਾ ਕੰਮ ਪਿਆ ਕਰਨ ਵਾਲਾ।
ਕੋਈ ਨੀ। ਹਾਂ, ਕੋਈ ਨਹੀਂ, ਚਾਹ ਪੀ ਕੇ ਕਰ ਦਿੰਦੀ ਆ ਮੈਂ, ਸਾਰਾ ਕੁਝ ਕਰ ਦੂੰਗੀ ਮੈਂ ਚਾਹ ਪੀ ਕੇ।
ਕਰ ਦੋ ਫਟਾਫਟ।
ਹਾਂ, ਮੈਂ ਤਾਂ ਸੁੱਖ ਵਾਸਤੇ ਲਿਆਈ ਸੀ, ਮੈਨੂੰ ਕੀ ਪਤਾ ਵੀ ਮੈਨੂੰ ਚਾਹ ਤੇ ਵੀ ਰੋਕਣਾ, ਚਾਹ ਅਮ, ਪੀਣ ਨਹੀਂ ਦੇਣਗੇ, ਚਾਹ ਵੀ ਨਹੀਂ ਉਹ ਕਰੂ। ਮੈਂ ਕੋਈ ਨੀ, ਮੁੰਡੇ ਨੂੰ ਆਂਦੇ ਕਰਦੀ ਆ, ਦੱਸਦੀ ਆ ਮੈਂ ਗੱਲ ਵੀ ਮੈਨੂੰ ਮੇਰੇ ਨਾਲ ਐ ਕਰਦੇ ਨੇ, ਸਾਰਾ ਕੰਮ ਕਰਾਉਂਦੀ ਆ ਮੈਥੋਂ।
ਮੰਮੀ, ਆ ਪਾਣੀ ਦਾ ਗਲਾਸ ਦੇਈ ਮੈਨੂੰ।
ਹਾਂ ਪੁੱਤ। ਦੀਨੀ।
ਮੈਨੂੰ ਲੱਗਦਾ ਹੈ ਆ ਗਏ ਹੁਣ ਇਹ। ਦੇਖਦੀ ਆ ਮੈਂ ਜਰਾ, ਇਹ ਕੋਈ ਬੁੜਬੁੜ ਤਾਂ ਕਰ ਰਹੇ ਹੈ, ਫੇਰ ਲੱਗ ਗਈ ਮੈਨੂੰ ਲੱਗਦਾ ਕੰਨ ਭਰਨ। ਲੈ ਆ ਗਏ ਤੁਸੀਂ, ਪਾਣੀ ਪੀ ਲਿਆ?
ਹਾਂ, ਆ ਗਿਆ। ਹਾਂ, ਪਾਣੀ ਪੀ ਲਿਆ ਮੈंने।
ਅੱਛਾ,
ਆ ਮੰਮੀ ਕੁਝ ਕਹਿੰਦੀ ਸੀ, ਕੁਝ ਦੱਸਣਾ, ਕੀ ਗੱਲ ਹੋ ਗਈ ਮੰਮੀ?
ਕੁਝ ਨਹੀਂ ਦੱਸਣਾ, ਮੰਮੀ ਤਾਂ ਗੁਆਂਢੀਆਂ ਦੀ ਗੱਲ ਦੱਸ ਰਹੇ ਸੀ, ਉਹਨਾਂ ਦੇ ਮੁੰਡਾ ਹੋਇਆ ਹੈ, ਉਹ ਗੱਲ ਸੀਗੀ।
ਅੱਛਾ, ਕਿਤੇ ਗੁਆਂਢੀਆਂ ਦੇ?
ਹਾਂ, ਉਹੀ ਗੱਲ ਸੀ।
ਅੱਛਾ ਅੱਛਾ, ਮੈਂ ਕਿਹਾ ਪਤਾ ਨਹੀਂ ਕੀ ਗੱਲ ਆ, ਮੰਮੀ ਕਹਿੰਦੇ।
ਹਾਂ।
ਨਹੀਂ, ਉਹ ਤਾਂ ਗੁਆਂਢੀਆਂ ਦੀ ਗੱਲ ਸੀਗੀ, ਉਹਨਾਂ ਦੇ ਮੁੰਡਾ ਹੋਇਆ, ਉਹ ਦੱਸਣਾ ਹੋਣਾ ਮੰਮੀ ਨੇ।
ਅੱਛਾ ਅੱਛਾ ਅੱਛਾ, ਚੱਲ ਉਹ ਕਰਤਾ ਦੀ ਮੰਮੀ ਨੂੰ ਚਾਹ ਪਾਣੀ ਪਿਲਾ ਤਾ ਸੀ ਕਿ ਸਿਹਤ ਢਿੱਲੀ ਦੀ ਇਹਨਾਂ ਦੀ?
ਹਾਂ ਹਾਂ, ਨਾ ਨਾ, ਸੇ- ਮੈਂ ਤਾਂ ਆਪ ਮੰਮੀ ਨੂੰ ਕਹਿੰਦੀ ਆ ਵੀ ਰੈਸਟ ਕਰਿਆ ਕਰੋ ਤੁਸੀਂ, ਕੁਛ ਨਹੀਂ ਕਰਨਾ ਹੈਗਾ।
ਅੱਛਾ, ਨਾ ਚੱਲ ਪੂਰੀ ਸੇਵਾ ਕਰਿਆ ਕਰ ਮੰਮੀ ਦੀ ਐਵੇਂ। ਚੱਲ ਕੋਈ ਨਹੀਂ, ਚੱਲ ਰੋਟੀ ਪਾਣੀ ਦੀ ਤਿਆਰੀ ਕਰ ਲਓ ਫਿਰ ਮੈਂ ਆਉਣਾ ਫਰੈਸ਼ ਹੋ ਕੇ।
ਹਾਂ ਚਲੋ ਕੋਈ ਨੀ, ਜਾਓ ਤੁਸੀਂ।
ਠੀਕ ਹੈ, ਬਣਾ ਲਓ ਰੋਟੀ ਪਾਣੀ।
ਮੈਂ ਕਿਹੜੇ ਵੇਲੇ ਮੁੰਡੇ ਨਾਲ ਗੱਲ ਕਰਾਂ?
ਮੰਮੀ ਨੂੰ ਪੁੱਛ ਲੈ ਕੀ ਖਾਣਾ।
ਜਦੋਂ ਮੈਂ ਗੱਲ ਕਰਨ ਦੀ ਸੋਚਦੀ ਆ, ਉਦੋਂ ਹੀ ਸਿਰ ਤੇ ਆ ਕੇ ਖੜ ਜਾਂਦੀ ਹੈ, ਕੋਈ ਗੱਲ ਨਹੀਂ ਕਰਨ ਦਿੰਦੀ ਹੈਗੀ। ਦੱਸ, ਮੈਂ ਸਾਰਾ ਦਿਨ ਕੰਮ ਕਰਦੀ ਥੱਕ ਜਾਂਦੀ ਆ ਹੈ, ਫੇਰ ਵੀ ਉਹ ਨਹੀਂ ਕਰਦੀ। ਮੈਂ ਮੁੰਡੇ ਨਾਲ ਗੱਲ ਕਰਕੇ ਕੁਛ ਦੱਸ ਦੱਸਾਂ, ਮੈਂ ਤਾਂ ਆਪਦੇ ਸੁੱਖ ਆਰਾਮ ਨੂੰ ਇਹਨੂੰ ਲਿਆਈ ਸੀ, ਪਰ ਫੇਰ ਵੀ ਮੈਨੂੰ ਕੀ ਪਤਾ ਸੀ ਮੇਰੇ ਨਾਲ ਆ।
ਮੰਮੀ, ਮੈਂ ਦੋਸਤ ਕੋਲ ਜਾਇਆ ਮੈਂ ਸੀਗਾ, ਘੰਟੇ ਕੁ ਤੱਕ ਆਇਆ ਮੈਂ। ਤੇ ਕੋਮਲ, ਮੰਮੀ ਨੂੰ ਦੁੱਧਾ ਤੇ ਪਿਲਾ ਦੀ, ਠੀਕ ਹੈ? ਇਹਨਾਂ ਸਿਹਤ ਢਿੱਲੀ ਸੀ।
ਹਾਂ ਹਾਂ, ਕੋਈ ਨੀ, ਸਵੇਰੇ ਵੀ ਦੇਤਾ ਸੀ ਮੈंने ਦੁੱਧ।
ਹਾਂ, ਤੇ ਮੰਮੀ ਦਵਾ ਮੇਰੀ ਤਨਖਾਹ ਆ ਗਈ ਸੀ, ਦਵਾਈ ਦਵਾਈ ਲੈ ਲਿਓ ਤੁਸੀਂ, ਜਿਹੜਾ ਕੁਝ ਲੈਣਾ ਹੋਵੇ ਲੈ ਲਿਓ।
ਠੀਕ ਹੈ।
ਠੀਕ ਹੈ ਕੋਮਲ, ਦੁੱਧਾ ਤੇ ਪਿਲਾ ਦੀ ਇਹਨਾਂ ਨੂੰ ਸਵਾਦ ਹੀ ਟਾਈਮ ਨਾਲ, ਠੀਕ ਹੈ?
ਹਾਂ ਹਾਂ, ਕੋਈ ਨੀ।
ਮੈਂ ਲੇਟ ਹੋ ਜਾਊਂਗਾ ਥੋੜਾ ਜਿਹਾ। ਠੀਕ ਹੈ, ਤੇ ਠੀਕ ਹੈ ਮੰਮੀ, ਫਿਰ ਮੈਂ ਜਾ ਕੇ ਆਇਆ, ਠੀਕ ਹੈ?
ਠੀਕ ਹੈ ਠੀਕ ਹੈ, ਤੁਸੀਂ ਜਾਓ।
ਹਾਂ, ਚੰਗਾ, ਠੀਕ ਹੈ।
ਚੰਗਾ।
ਠੀਕ ਹੈ।
ਆ ਫੜਾਓ ਪੈਸੇ ਇੱਧਰ। ਖਰਚਾ ਤੁਸੀਂ ਕਰਨਾ ਹੁੰਦਾ ਕਿ ਅਸੀਂ ਕਰਨਾ ਹੁੰਦਾ ਹੈ?
ਨਹੀਂ, ਇਹ ਮੇਰੇ ਦਵਾਈ ਦੇ ਪੈਸੇ ਨੇ।
ਕੋਈ ਨਹੀਂ, ਦਵਾਈ ਅਸੀਂ ਲਿਆ ਦਾਂਗੇ, ਅਸੀਂ ਆਪ ਕਰਦੇ ਹਾਂ ਖਰਚਾ। ਪੂਰਾ ਦਿਨ ਹੋ ਜਾਂਦਾ ਹੈ, ਮੱਥਾ ਮਾਰਦੇ ਨੂੰ ਪੈਸੇ ਇਹਨਾਂ ਨੂੰ ਫੜਾ ਕੇ ਚਲ ਜਾਂਦੇ ਨੇ।
ਲੈ ਮੈਥੋਂ ਹੁਣ ਆ ਵੀ ਉਹ ਕਰ ਲਿਆ।
ਦੱਸ, ਮੇਰਾ ਤਾਂ ਸਿਰ ਦੁਖਣ ਲੱਗ ਗਿਆ ਇਹਨਾਂ ਨਾਲ ਦਿਮਾਗ ਖਪਾ ਖਪਾ ਕੇ। ਮੈਂ ਤਾਂ ਸੌਣ ਚੱਲੀ ਹੁਣ।
ਠੀਕ ਹੈ ਡੈਡੀ?
ਹਾਂ ਪੁੱਤ, ਠੀਕ ਹੈ ਮੈਂ।
ਅੱਜ ਘਰੇ ਹੀ ਸੀ?
ਹਾਂ, ਘਰੇ ਜੀ।
ਅੱਛਾ, ਹੋਰ ਠੀਕ ਠਾਕ?
ਠੀਕ ਹੈ, ਤੇਰੇ ਨਾਲ ਗੱਲ ਕਰਨੀ ਇੱਕ।
ਕੀ ਗੱਲ ਕਰਨੀ ਹੈ?
ਤੇਰੀ ਘਰ ਵਾਲੀ ਤੇ ਤੇਰੀ ਮਾਂ ਤੋਂ ਸਾਰੇ ਦਿਹਾੜੀ ਕੰਮ ਕਰਾਉਂਦੀ ਹੈ।
ਨਹੀਂ, ਉਹ ਤਾਂ ਕਹਿੰਦੀ ਮੈਂ ਕੰਮ ਕਰਦੀ ਹਾਂ ਸਾਰਾ।
ਨਾ ਉਹ ਜਿਹਦੇ ਪੈਸੇ ਦਿੱਤੇ ਉਹ ਵੀ ਖੋਹ ਕੇ ਲੈ ਗਈ ਤੋਂ।
ਕਿਉਂ?
ਪਤਾ ਨਹੀਂ ਦਵਾਈ ਦਿੱਤੇ ਹੋਣੇ ਤਾਂ।
ਨਹੀਂ, ਉਹ ਤਾਂ ਕਹਿੰਦੀ ਮੈਂ ਕੰਮ ਕਰਦੀ ਹਾਂ ਸਾਰਾ।
ਨਾ ਨਾ, ਕਾਤੇ ਮੈਂ ਦੇਖ ਲਿਆ ਮੈਂ।
ਅੱਛਾ, ਪੱਕੀ ਗੱਲ ਹੈ?
ਹੋਰ। ਪੱਕੀ ਹੈ, ਮੈਂ ਝੂਠ ਬੋਲਦਾ ਨਹੀਂ।
ਕੋਈ ਨਹੀਂ, ਮੈਂ ਦੇਖਦਾ, ਮੈਂ ਕਰਦਾ ਗੱਲ ਉਹਦੇ ਨਾਲ। ਮੈਨੂੰ ਲੱਗ ਰਿਹਾ ਸੀ ਸ਼ੱਕ।
ਕਰ ਲੈ।
ਇਹਦੇ ਕੋਲ ਕਿੱਥੋਂ ਆਏ ਆ ਪੈਸੇ? ਇਹ ਤਾਂ ਮੈਂ ਸਵੇਰੇ ਮੰਮੀ ਨੂੰ ਦੇ ਕੇ ਗਿਆ ਸੀ। ਦੋ ਹਜ਼ਾਰ ਰੁਪਏ ਤਾਂ ਮੈਂ ਮੰਮੀ ਨੂੰ ਦਿੱਤਾ ਸੀ। ਕੋਮਲ।
ਹਾਂਜੀ, ਆ ਗਏ ਤੁਸੀਂ?
ਹਾਂ, ਆ ਗਿਆ ਮੈਂ। ਇਹ ਪੈਸੇ ਤੇਰੇ ਕੋਲ ਕਿੱਥੋਂ ਆਏ?
ਇਹ ਤਾਂ ਮੇਰਾ ਭਾਈ ਦੇ ਕੇ ਗਿਆ ਸੀ, ਉਹ ਆਇਆ ਸੀ।
ਭਾਈ ਕਦ ਆ ਗਿਆ ਤੇਰਾ? ਚੱਲ, ਤੇਰੇ ਨਾਲ ਗੱਲ ਕਰਨੀ ਹੈ।
ਆਇਆ ਸੀ ਉਹ।
ਚੱਲ ਚੱਲ ਉੱਥੇ ਚੱਲ ਮੰਮੀ ਕੋਲ।
ਕੀ ਹੋ ਗਿਆ?
ਚੱਲ ਮੰਮੀ, ਮੈਨੂੰ ਸਾਰੀ ਗੱਲ ਪਤਾ ਲੱਗ ਗਈ।
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
ਨਾਲੇ ਤਾਂ ਤੂੰ ਮੰਮੀ ਤੋਂ ਪੈਸੇ ਖੋਏ, ਨਾਲੇ ਸਾਰਾ ਦਿਨ ਕੰਮ ਕਰਾਉਣੀ ਐ, ਨਾਲੇ ਉਹਨਾਂ ਨੂੰ ਬੁਰਾ ਚੰਗਾ ਬੋਲਦੀ ਐ ਤੂੰ।
ਲੈ, ਹੁਣ ਤੁਸੀਂ ਆਪਣੇ ਮੁੰਡੇ ਦੇ ਵੀ ਕੰਨ ਭਰਤੇ।
ਮੰਮੀ ਨੇ ਕੁਝ ਨਹੀਂ ਦੱਸਿਆ, ਮੈਨੂੰ ਸਾਰਾ ਪਤਾ ਲੱਗ ਗਿਆ ਬਾਹਰੋਂ।
ਫਿਰ ਕਿੱਥੋਂ ਪਤਾ ਚੱਲਿਆ ਤੁਹਾਨੂੰ?
ਮੈਨੂੰ ਡੈਡੀ ਨੇ ਦੱਸਿਆ।
ਲੈ, ਪਹਿਲੇ ਮੰਮੀ ਸੀ, ਹੁਣ ਡੈਡੀ ਵੀ ਹੋ ਗਏ।
ਨਹੀਂ ਤੂੰ ਫਿਰ ਤੂੰ ਝੂਠ ਕਿਉਂ ਬੋਲਦੀ ਐ? ਤੈਂ ਕਰਿਆ ਕਿ ਨਹੀਂ ਕਰਿਆ?
ਨਹੀਂ ਨਹੀਂ, ਹੱਥ ਨਹੀਂ ਚੱਕਣਾ, ਹੱਥ ਨਹੀਂ ਚੱਕਣਾ ਤੇ ਨਾ, ਇਹ ਤਾਂ ਮੇਰੇ ਧੀ ਪੁੱਤਾਂ ਵਰਗੀ ਹੈ, ਕੁਛ ਨਹੀਂ ਕਹਿਣਾ ਇਹਨੂੰ।
ਨਹੀਂ, ਫਿਰ ਤੂੰ ਮੰਮੀ ਨਾਲ ਉਹ ਕਰਦੀ ਐ। ਹੁਣ ਤੂੰ ਵੀ ਇਹਦੀ ਫੇਵਰ ਚ ਆ ਗਈ, ਨਾਲੇ ਤੈਨੂੰ ਸਾਰਾ ਦਿਨ ਇਹਨੇ ਉਹ ਕਰਿਆ।
ਕੋਈ ਨਹੀਂ, ਕੋਈ ਨਹੀਂ, ਫਿਰ ਵੀ ਇਹ ਮੇਰਾ ਪੁੱਤ ਹੈ ਤਾਂ ਮੈਂ ਨਹੀਂ ਉਹ ਕਰਨੀ, ਕੁਛ ਨਹੀਂ ਕਹਿਣਾ ਇਹਨੂੰ।
ਆ ਦੇਖ ਲੈ, ਨਾਲੇ ਤੂੰ ਇਹਨਾਂ ਨੂੰ ਮਾਰਦੀ ਕੁੱਟਦੀ, ਨਾਲੇ ਕੰਮ ਕਰਾਉਂਦੀ, ਦੇਖ ਲੈ ਫੇਰ ਤੇਰੇ ਫੇਵਰ ਚ ਖੜ ਗਏ।
ਹਾਂ, ਮੈਂ ਕੁਛ ਨਹੀਂ ਕਹਿਣ ਦਿੰਦੀ ਇਹਨੂੰ।
ਹਲੇ ਵੀ ਤੈਨੂੰ ਗਲਤੀ ਦਾ ਅਹਿਸਾਸ ਨਹੀਂ ਹੋਇਆ।
ਨਹੀਂ ਨਹੀਂ,
ਮੰਮੀ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਹਾਂ, ਕੋਈ ਨਹੀਂ ਪੁੱਤ, ਕੋਈ ਨੀ।
ਅੱਗੇ ਤੋਂ ਨਹੀਂ ਇਹ ਮੈਨੂੰ ਸੁਣਨਾ ਚਾਹੀਦਾ। ਇਹ ਵੀਡੀਓ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣ ਲਈ ਨਹੀਂ ਬਣਾਈ ਸੀ, ਸਿਰਫ ਐਂਟਰਟੇਨਮੈਂਟ ਲਈ ਬਣਾਈ ਹੈ। ਸੋ ਜੇ ਵਧੀਆ ਲੱਗੀ, ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਤੇ ਹਰ ਇੱਕ ਕੁੜੀ ਨੂੰ ਆਪਣੀ ਸੱਸ ਨੂੰ ਆਪਣੀ ਮਾਂ ਦੀ ਤਰ੍ਹਾਂ ਮੰਨਣਾ ਚਾਹੀਦਾ ਹੈ ਤੇ ਉਹਨਾਂ ਦੀ ਸੇਵਾ ਕਰਨੀ।